ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਹੈ, ਉਹਦਾ ਇੱਕ ਬਹੁਤ ਇੰਪੋਰਟੈਂਟ, ਇੱਕ ਅਹਿਮ ਜਿਹੜਾ ਉਹਦਾ ਕੰਪੋਨੈਂਟ ਹੈ, ਉਹ ਜਿਹੜੀ ਸੀਐਮ ਦੀ ਯੋਗਸ਼ਾਲਾ, ਜਿਹਦੇ ਨਾਲ ਕਿ ਸਾਡੇ ਅੱਜ ਤੁਸੀਂ ਦੇਖੋ ਵੀ ਸਵਾ ਦੋ ਲੱਖ ਬੰਦੇ ਰੋਜ਼ ਯੋਗਾ ਕਰਦੇ ਆ ਸਾਰੇ ਸ਼ਹਿਰਾਂ ਦੇ ਵਿੱਚ ਤੇ ਬਾਰਾਂ ਸੌ ਪਿੰਡਾਂ ਦੇ ਵਿੱਚ। ਇਹ ਇੱਕ ਬਹੁਤ ਅੱਛੀ ਸ਼ੁਰੂਆਤ ਹੈ ਬਿਮਾਰੀਆਂ ਨੂੰ ਦੂਰ ਰੱਖਣ ਦੀ, ਰੋਗ ਭਜਾਉਣ ਦੀ। ਔਰ ਇਹਦੇ ਨਾਲ ਨਾਲ ਅਸੀਂ ਜਿਵੇਂ ਅਸੀਂ ਕਿਊਰੇਟਿਵ ਸਰਵਿਸਿਜ਼ ਦਿੰਦੇ ਹਾਂ, ਮੁਹੱਲਾ ਕਲੀਨਿਕ ਦਿੰਦੇ ਹਾਂ, ਜਿਹਦੇ 'ਚ ਅਸੀਂ ਸਰਵਿਸਿਜ਼ ਹੋਰ ਐਕਸਪੈਂਡ ਕਰ ਰਹੇ ਹਾਂ ਕਿ ਉਹਦੇ ਵਿੱਚ ਜਿਹੜਾ ਪ੍ਰੈਗਨੈਂਸੀ ਟੈਸਟ ਵੀ, ਅਸੀਂ ਡੈਂਗੀ ਦਾ ਟੈਸਟ ਵੀ ਔਰ ਐਚ I we, hepatitis ਦੇ ਸਾਰੇ ਟੈਸਟ ਵੀ ਐਡ ਕੀਤੇ ਆ। ਉਹਦੇ ਵਿੱਚ ਦਵਾਈਆਂ ਵੀ ਵਧਾਈਆਂ। ਬਟ ਜੇ ਬਿਮਾਰੀ ਹੋ ਜਾਏ ਤਾਂ ਇਲਾਜ ਵੀ ਹੈ ਸਾਡੇ ਕੋਲ, ਬਟ ਜੇ ਬਿਮਾਰੀ ਤੋਂ ਬਚਣਾ ਤਾਂ ਯੋਗਾ ਦਾ ਕੋਈ ਕੰਪੈਰੀਜ਼ਨ ਨਹੀਂ ਹੈ। ਜਿਵੇਂ ਅਸੀਂ ਸਾਰੀਆਂ ਜਿਹੜੀਆਂ primary care, secondary care, tertiary care, ਤੇ ਇਹ ਉਹਦੇ ਵਿੱਚ ਪ੍ਰਾਇਮਰੀ ਕੇਅਰ ਦਾ ਇੱਕ ਬਹੁਤ ਅਹਿਮ ਕੰਪੋਨੈਂਟ ਹੈ।
सर, लुधियाना में बाईपोल होने जा रहे हैं, आज वोटिंग है, तो कैसे देखते हैं उसे?
ਦੇਖੋ, ਉਹ ਸਾਰਾ ਜਿਹੜਾ ਹੈਗਾ ਨਾ ਜੀ, ਅੱਜ ਇੱਥੇ ਸਿਰਫ ਯੋਗਾ ਦੀ ਗੱਲ ਕਰਨੀ ਆਪਾਂ, ਉਹ ਬਾਹਰ ਕਿਸੇ ਵੇਲੇ ਹੋਰ ਕਿਸੇ ਮੌਕੇ ਤੇ ਗੱਲ ਕਰਾਂਗੇ।
अच्छा, नशे को लेकर एक तरफ तो आपने सरकार ने जो मुहिम छेड़ी हुई है और एक वीडियो सामने है जिसमें एक डॉक्टर जो है नशा करता दिखाई दे रहा है, फिर महिला को वो जो हिट भी कर रहा है उसे, जिसकी सी सी टी वी, उसे लेकर क्या कहना चाहेंगे?
ਦੇਖੋ, ਉਹਦੀ ਮੈਂ ਆਲਰੇਡੀ ਇਨਕੁਆਇਰੀ ਜਿਹੜੀ ਹੈਗੀ ਆ ਇਨ ਪ੍ਰੋਗਰੈਸ ਹੈ। ਕੋਈ ਵੀ ਬੰਦਾ ਹੋਵੇ ਉਹਨੂੰ ਮਤਲਬ ਜਿਹੜਾ ਵੀ, ਦੇਖੋ, ਜਿਹੜਾ ਇਹ ਨਸ਼ਿਆਂ ਦੀ ਬਿਮਾਰੀ ਹੈ, ਇਹ ਕਿਸੇ ਪਾਰਟੀਕੂਲਰ ਧਰਮ ਦੇ ਨਾਲ ਜਾਂ ਵਰਗ ਦੇ ਨਾਲ, ਨੌਜਵਾਨਾਂ ਨੂੰ ਸਭ ਤੋਂ ਜ਼ਿਆਦਾ ਅਸਰ ਕਰਦੀ ਹੈ।
हम्म
ਉਹਦੇ ਵਿੱਚ ਡਾਕਟਰ ਜਾਂ ਕੋਈ ਹੋਰ ਵੀ ਜਿਹੜੇ ਹੈਗੇ ਆ, ਕੋਈ ਪੁਲਿਸ ਦੇ ਬੰਦੇ ਵੀ, ਈਵਨ ਕੁਛ ਪੱਤਰਕਾਰ ਵੀ ਉਹਦੇ ਸ਼ਿਕਾਰ ਹੋ ਸਕਦੇ ਆ।
हम्म हम्म
ਉਹਨਾਂ ਦਾ ਵੀ ਇਲਾਜ ਕਰਾਂਗੇ ਜੀ। ਮੈਂਟਲ ਹੈਲਥ ਹੈ ਇਹ, ਜਿਹੜਾ ਉਹਦਾ ਬੈਡ ਬਿਹੇਵੀਅਰ ਹੈ ਉਹ ਐਜ਼ ਪਰ ਲਾ ਜਿਹੜੀ ਆ ਪੁਲਿਸ ਉਹਦੇ ਨਾਲ ਡੀਲ ਕਰੇਗੀ।
डॉक्टर साहब, आइडेंटिफिकेशन हुई है?
ਉਹ ਸਾਰਾ ਕੁਝ ਹੋ ਗਿਆ ਜੀ। ਆਇਡੈਂਟੀਫਿਕੇਸ਼ਨ ਕੀ ਔਖੀ ਉਹਦੇ ਜਦੋਂ ਵੀਡੀਓ ਆ ਗਈ। ਉਹ ਤੁਹਾਡਾ ਮੀਡੀਆ ਦਾ ਧੰਨਵਾਦ ਹੈ ਜੀ, ਜਿਹਨੇ ਵੀ ਵੀਡੀਓ ਬਣਾਤੀ ਉਹ, ਤੇ ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ ਕਦੇ ਕਦੇ ਜੀ ਬਹੁਤ। ਜਦੋਂ ਵੀ ਮੇਰੇ ਕੋਲ ਆਉਂਦੀ ਹੈ ਇਨਫੋਰਮੇਸ਼ਨ, ਦੇਖੋ ਤੁਸੀਂ ਮੈਨੂੰ ਅੱਜ ਪੁੱਛਿਆ, ਮੈਂ ਦੋ ਦਿਨ ਪਹਿਲਾਂ ਉਹਦੀ ਪਹਿਲਾਂ ਤੁਹਾਡੇ ਇੱਕ ਸਰਿੰਜਸ ਆਈਆਂ ਸੀਗੀਆਂ, ਉਹਦੀ ਇਨਕੁਆਇਰੀ ਤਕਰੀਬਨ ਫਾਈਨਲ ਹੈ।
हम्म
ਜਦੋਂ ਮੀਡੀਆ ਕੋਈ ਵੀ ਜਿਹੜਾ ਪਬਲਿਕ ਇੰਟਰਸਟ ਦਾ ਇਸ਼ੂ ਕੋ ਹਾਈਲਾਈਟ ਕਰਦਾ, ਤੇ ਤੁਹਾਡੇ ਇੱਕ ਬਹੁਤ ਸਾਰੇ ਇੱਥੇ ਸੱਜਣ ਹੈਗੇ ਆ ਜਿਹੜੇ ਔਟਿਜ਼ਮ ਦੇ ਉੱਤੇ ਇੱਕ ਬਿਜ਼ਨਸਮੈਨ ਕੰਮ ਕਰਦਾ।
हम्म हम्म
ਸੋ ਮੈਂ ਵਾਪਸੀ ਦੇ ਉੱਤੇ ਮੇਰਾ ਏਜੰਡਾ ਕਿ ਉਹਨਾਂ ਦੇ ਨਾਲ ਜਾ ਕੇ, ਮੈਂ ਇਸ ਤਰ੍ਹਾਂ ਦੇ ਬੰਦੇ ਲੱਭਦਾ ਫਿਰਦਾ ਜੀ ਜਿਹੜੇ ਕੋਈ ਜਨਤਾ ਦੀ ਸੇਵਾ ਵਾਸਤੇ ਕੰਮ ਕਰਦੇ ਆ। I reach out to them. ਉਹਨਾਂ ਨੂੰ ਅਸੀਂ ਗਵਰਨਮੈਂਟ ਦੀਆਂ ਜਿਹੜੀਆਂ ਸਰਵਿਸਿਜ਼ ਅਸੀਂ ਆਫਰ ਕਰਦੇ ਹਾਂ। ਬਹੁਤ ਸਾਰੇ ਚੈਰੀਟੇਬਲ ਹਸਪੀਟਲ ਹੈ ਜਿਹੜੇ ਕਿ ਬਹੁਤ ਮੁਸ਼ਕਲ ਹਾਲਾਤ ਸੀਗੇ, ਉਹਨਾਂ ਨੂੰ ਮੈਂ ਅਡਾਪਟ ਕਰ ਰਿਹਾ, ਉਹਨਾਂ ਨੂੰ ਗਵਰਨਮੈਂਟ ਹਸਪਤਾਲਾਂ ਵਾਲੀਆਂ ਸਹੂਲਤਾਂ ਸਾਰੀਆਂ ਦੇ ਰਿਹਾ, ਜਿਹੜੇ ਪੇਸ਼ੈਂਟ ਨੂੰ ਕੋਈ ਚਾਰਜ ਨਹੀਂ ਕਰਦੇ।
हम्म लेकिन आपको नहीं लग रहा है कि जैसे डॉक्टर नशा कर रहा है, वीडियो में आपने देखा है किस तरह वो ड्रग्स ले रहा है, उसके बाद स्लैप कर रहा है, और कहीं ना कहीं लग नहीं रहा है कि अगर वो ड्रग्स ले रहा है, कहाँ से ले रहा है, उसके बारे में जांच?
ਬਹੁਤ ਗੱਲ ਉਹ ਸਾਰੀ ਜਾਂਚ ਮੈਂ ਕਹਤਾ ਮੈਂ ਆਲਰੇਡੀ ਜਦੋਂ ਜਦੋਂ ਐਜ਼ ਸੂਨ ਐਜ਼ ਮੇਰੇ ਕੋਲ ਖਬਰ ਆਈ ਸੀ ਨਾ ਜੀ, ਮੈਂ ਨਾਲ ਦੀ ਨਾਲ ਉਹਦੀ ਪ੍ਰੋਪਰ ਇਨਕੁਆਇਰੀ, ਪੁਲਿਸ ਦੀ ਪੁਲਿਸ ਇਨਕੁਆਇਰੀ ਵੀ, ਡਿਪਾਰਟਮੈਂਟਲ ਇਨਕੁਆਇਰੀ ਵੀ, ਔਰ ਜਿਹੜਾ ਉਹਦੇ ਸਾਰੇ ਲੀਗਲ ਐਸਪੈਕਟਸ ਵੀ ਆ ਉਹਦੇ ਸਾਰੇ, ਜਿਹੜਾ ਉਹ ਸਾਰਾ ਕੁਝ ਆਲਰੇਡੀ ਇਨ ਪ੍ਰੋਗਰੈਸ ਹੈ। ਸੋ it's not fair ਕਿ ਮੈਂ ਇਹਦੇ ਉਹਦੇ ਬਾਰੇ ਜ਼ਿਆਦਾ ਡਿਟੇਲ ਚ ਇਸ ਵੇਲੇ ਗੱਲ ਕਰਾਂਗਾ, ਕਿਉਂਕਿ investigation is on, action being taken ਜੀ।
ਸਰ, ਵੱਡੀ ਗਿਣਤੀ ਯੋਗਾ ਕਰਨ ਪਹੁੰਚ ਰਿਹਾ ਸੀ।
ਦੇਖੋ, ਅੱਜ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਨੈਸ਼ਨਲ ਕਨਵੀਨਰ ਦਾ ਸੁਪਨਾ ਹੈ, ਉਹ ਪੰਜਾਬ ਦੇ ਵਿੱਚ ਜਿਹੜਾ ਯੋਗਾ ਹੈਗਾ, ਇਹ ਲੋਕਾਂ ਨੇ ਬਹੁਤ ਜ਼ਿਆਦਾ ਇਹਨੂੰ ਮਤਲਬ ਅਡੋਪਟ ਕੀਤਾ। ਜਿਸ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ, ਚਾਰ ਹਜ਼ਾਰ ਪੰਜ ਸੌ ਇਕਿਆਸੀ ਜਗ੍ਹਾ ਦੇ ਉੱਤੇ ਯੋਗਾ ਹੋ ਰਿਹਾ ਔਰ ਬਾਰਾਂ ਸੌ ਪਿੰਡਾਂ 'ਚ ਹੋ ਰਿਹਾ। ਹੌਲੀ ਹੌਲੀ ਸਾਰੇ ਪਿੰਡਾਂ ਦੇ ਵਿੱਚ ਔਰ ਸਾਰੇ ਮੁਹੱਲੇ ਦੇ ਵਿੱਚ ਇਹ ਸਹੂਲਤ ਹੋਏਗੀ ਲੋਕਾਂ ਨੂੰ। ਇਹ ਤੁਹਾਡੇ ਸਰੀਰ ਦੀ ਤੰਦਰੁਸਤੀ ਵਾਸਤੇ ਔਰ ਮਨ ਦੀ ਸ਼ਾਂਤੀ ਵਾਸਤੇ ਬਹੁਤ ਅੱਛੀ ਸਾਇੰਸ ਹੈ ਤੇ ਮੈਂ ਮੀਡੀਆ ਵਾਲਿਆਂ ਨੂੰ ਵੀ ਕਹੂੰਗਾ ਕਿ ਤੁਸੀਂ ਵੀ ਕਰਿਆ ਕਰੋ ਥੋੜ੍ਹਾ ਜਿਹਾ।
लेकिन सीएम साहब आज योगा में दिखाई नहीं दी, क्या कारण रहा है?
ਨਹੀਂ ਨਹੀਂ ਦੇਖੋ, ਸੀਐਮ ਸਾਹਿਬ ਦੀਆਂ ਬਹੁਤ ਸਾਰੀਆਂ ਇੰਗੇਜਮੈਂਟਸ ਹੁੰਦੀਆਂ, ਅਨਅਵੋਇਡੇਬਲ ਸਰਕਮਸਟੈਂਸਸ ਹੁੰਦੇ, ਕਿਉਂਕਿ ਅੱਜ ਤੇ ਜਿਹਦੇ ਤੁਸੀਂ ਕਿਹਾ ਕਿ ਬਾਈਪੋਲ ਵੀ ਆ, ਸੀਐਮ ਸਾਹਿਬ ਹੈਜ਼ ਟੂ ਸੁਪਰਵਾਈਜ਼, ਉਹ ਕਈ ਵਾਰੀ ਉਹਨਾਂ ਦਾ ਹੈੱਡਕੁਆਟਰ ਤੇ ਰਹਿਣਾ। ਸੋ ਕੋਈ ਐਡੀ ਗੱਲ ਨਹੀਂ ਹੈ ਜੀ, ਉਹਨਾਂ ਨੇ ਮੈਨੂੰ ਭੇਜਤਾ, ਮੈਂ ਉਹਨਾਂ ਦਾ ਰਿਪਰੈਜ਼ੈਂਟੇਟਿਵ ਹੈ। ਗੌਰਮੈਂਟ ਸਾਰੇ ਮਿਲ ਕੇ ਆ ਅਸੀਂ। ਅੱਜ ਜਿੰਨੇ ਅਫਸਰ ਸਾਹਿਬਾਨ ਹੈ ਮੇਰੇ ਨਾਲ, ਚਾਹੇ ਸੀਪੀ ਸਾਹਿਬ ਹੈ, ਡੀਸੀ ਸਾਹਿਬ ਹੈ, ਕਮਾਂਡੈਂਟ ਹੈ, ਸਾਡੇ ਸੈਕਟਰੀ ਹੈਲਥ ਹੈ, ਸਾਡੇ ਵਾਈਸ ਚਾਂਸਲਰ ਹੈ, ਇਹ ਸਾਰੇ ਗੌਰਮੈਂਟ ਹੁੰਦੇ ਆ ਜੀ, ਠੀਕ ਹੈ ਜੀ।